ਡਿਲੀਟ ਕਰੋ।
ਨਹੀਂ ਕਰਨੀ। ਫਿਰ ਕੀ ਹੋ ਗਿਆ? ਅੱਛਾ ਬੱਚਾ ਤਾਂ ਦਿਖ ਰਿਹਾ ਉਹਦੇ 'ਚ। ਅੱਛਾ ਬੱਚਾ ਤਾਂ ਹੈਗਾ ਤੂੰ। ਚੱਲ ਖੜਾ ਹੋ, ਬੈਠਾ ਹੋ ਜਾ, ਨਹਾ ਲੈ।
ਨਹੀਂ, ਮੈਂ ਨਹੀਂ, ਪਹਿਲਾਂ ਡਿਲੀਟ ਕਰੋ।
ਨਹੀਂ ਨਹੀਂ ਨਹੀਂ, ਚੱਲ ਚੱਲ ਨਾ, ਸਾਢੇ ਛੇ ਹੋ ਗਏ।
ਪਹਿਲਾਂ ਡਿਲੀਟ ਕਰੋ।
ਨਹੀਂ ਨਹੀਂ, ਚੱਲ ਬਸ ਛੇਤੀ ਹੋ ਜਾ, ਸਕੂਲ ਸਕੂਲ ਦਾ ਟਾਈਮ ਹੋ ਗਿਆ, ਜਲਦੀ ਕਰ।
ਪਹਿਲਾਂ ਡਿਲੀਟ ਕਰ ਦੋ। ਕਰ ਦੋ।
ਨਹੀਂ, ਸਕੂਲ ਦਾ ਟਾਈਮ ਹੋ ਰਿਹਾ, ਜਲਦੀ ਕਰ।
ਮੈਂ
ਮੈਨੂੰ ਕਹ ਲੈਣਾ ਫਿਰ ਸਕੂਲ ਤੇ ਮੈਡਮ ਦੇ ਛਿੱਤਰ ਤੂੰ ਹੀ ਖਾਏਗਾ, ਮੇਰਾ ਤਾਂ ਕੁਛ ਨਹੀਂ ਜਾਣਾ, ਮੈਂ ਤਾਂ ਮੌਜ ਤੇ ਬੈਠੀ ਰਹਿਣੀ ਤੇਰੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਮੈਂ ਨਾ ਇੱਥੇ ਬਾਹਰ ਵਿਹੜੇ 'ਚ ਨਾ ਹਰੀਆਂ ਮਿਰਚਾਂ ਲੱਗੀਆਂ ਹੋਈਆਂ ਜਿਹੜੀਆਂ ਤੋੜਨ ਆਈ ਹਾਂ, ਕਿਉਂਕਿ ਅੱਜ ਬਣਾਉਣੀਆਂ ਸੀ ਮਿੱਸੀਆਂ ਰੋਟੀਆਂ, ਕਿਉਂਕਿ ਅੱਜ ਤਾਜ਼ੀ ਮੱਖਣੀ ਹੈ ਹਨਾ, ਫਿਰ ਤਾਜ਼ੀ ਮੱਖਣੀ ਨਾਲ ਮਿੱਸੀਆਂ ਰੋਟੀਆਂ ਬਹੁਤ ਵਧੀਆ ਲੱਗਦੀਆਂ ਨੇ, ਕਿਉਂਕਿ ਦਹੀਂ ਨਾਲ ਹਜੇ ਜਿਹੜੀ ਮਿੱਸੀ ਰੋਟੀ ਹੁੰਦੀ ਹੈ ਨਾ, ਉਹ ਦਹੀਂ ਨਾਲ ਘੱਟ ਵਧੀਆ ਲੱਗਦੀ ਹੈ। ਪਰੌਂਠੇ ਹੋ ਗਏ, ਮਿੱਸੀਆਂ ਰੋਟੀਆਂ ਹੋ ਗਈਆਂ, ਇਹ ਮੱਖਣੀ ਨਾਲ ਬਹੁਤ ਵਧੀਆ ਲੱਗਦੀਆਂ ਨੇ।
ਇੱਕ ਮਿਰਚ ਹੋਰ ਲੱਗ ਰਿਹਾ ਜਿੱਥੇ ਹੱਥ ਪਾਇਆ ਤਾਂ ਤੋੜ ਲਾ, ਉਹ ਵੀ ਮੋਟੀ ਆ। ਨਾ ਨਾ, ਉਹ ਨਹੀਂ,
ਆਹ ਮਿਰਚਾਂ ਨਾ ਇੱਕ ਤਾਂ ਨਾ ਤੋੜਨ ਤੇ ਇੰਨਾ ਡਰ ਲੱਗਦਾ ਏ, ਬਹੁਤ ਜ਼ਿਆਦਾ ਡਰ ਲੱਗਦਾ, ਕਿਉਂਕਿ ਇਹਦੇ ਪੱਤੇ ਵੀ ਨਾ, ਪੱਤਿਆਂ ਨੂੰ ਵੀ ਹੱਥ ਲਾ ਕੇ ਨਾ ਹੁਣ ਮੇਰੇ ਹੱਥ ਨਾ ਇੰਨੇ ਉਹ ਮੱਚਣਗੇ, ਬਹੁਤ ਜ਼ਿਆਦਾ ਜਲਣ ਕਰਨਗੇ ਪੂਰੇ।
ਉਰਲੇ ਪਾਸੇ ਲੱਗ ਰਹੀ ਆ ਜਿੱਥੇ ਹੱਥ ਲਾਇਆ ਤਾਂ ਮਿਰਚ ਨੂੰ।
ਇਹਨਾਂ ਦੇ ਤਾਂ ਪੱਤੇ ਵੀ ਮਿਰਚਾਂ ਵਰਗੇ ਆ। ਮਿਰਚ ਬਹੁਤ ਕੌੜੀ ਹੈ ਇਹ ਸਾਡੀ।
ਬਹੁਤ ਕੜੱਤਣ। ਨਾ ਨਾ, ਪਹਿਲਾਂ ਆਪਾਂ ਨੂੰ ਬੀਜ ਨਹੀਂ ਮਿਲਦਾ ਤਾ, ਉਈਓ ਮਿੱਠਾ ਮਿੱਠਾ ਜਿਹਾ ਬੀਜ ਮਿਲ ਜਾਂਦਾ ਤਾ ਹਨਾ।
ਇੱਧਰ ਨਾ ਮਿਰਚਾਂ ਨੂੰ ਧੋਣੇ ਵਾਲੀਆਂ, ਇਹ ਧੋਵਾਂਗੇ, ਮਿੱਟੀ ਲੱਗੀ ਹੋਈ ਆ। ਤੇ ਖਾਸੀਆਂ ਇਹ ਹੁਣ ਅਸੀਂ ਨਾ ਹੁਣ ਆਹ ਤੋੜ ਤੋੜ ਕੇ ਦਹੀਂ ਵਿੱਚ ਵੀ ਪਾਉਣ ਲੱਗ ਗਏ, ਦਹੀਂ 'ਚ ਪਾ ਲੈਂਦੇ ਆ ਵੀ ਚੱਲ ਕੌੜੀਆਂ ਨੇ, ਹੁਣ ਆਹੀ ਵਰਤੀ ਜਾਓ। ਹੁਣ ਅਸੀਂ ਲਾਲ ਘੱਟ ਪਾਉਂਦੇ ਆ, ਆਹ ਵਾਲੀਆਂ ਜ਼ਿਆਦਾ ਪਾਉਂਦੇ ਆ।
ਮਿੱਠੀਆਂ ਮਿਰਚਾਂ ਜਿੰਨੀਆਂ ਮਰਜ਼ੀ ਪਾ ਲਓ, ਕੋਈ ਫਾਇਦਾ ਨਹੀਂ ਹੈ ਨਾ।
ਮਿਰਚ ਨਾ ਇੱਕ ਤੋੜਦੀ ਮੈਂ ਅੱਜ ਤੋੜ ਰਹੀ ਹਾਂ, ਮੈਂ ਉਦਣ ਦੀਆਂ ਤੋੜੀਆਂ ਨਹੀਂ ਹੈਗੀਆਂ, ਕਿਉਂਕਿ ਮੈਨੂੰ ਇਹਦੇ ਪੱਤਿਆਂ ਤੋਂ ਵੀ ਡਰ ਲੱਗਦਾ ਹੈ, ਇੰਨੇ ਜਲਨ ਕਰਦੇ ਨੇ ਹੱਥ।
ਦੋ ਇੱਧਰ ਲੱਗ ਰਹੀਆਂ ਨੇ ਹੋਰ। ਇਹ ਹਾਂ ਹਾਂ, ਥੋੜ੍ਹੀ ਜਿਹੀ ਅੱਗੇ ਜਿਹੇ ਨੂੰ।
ਹਰੀ ਮਿਰਚ ਬਸ ਖਾਣ ਖਾਣ ਨੂੰ ਵਧੀਆ ਲੱਗਦੀ ਹੈ, ਤੋੜਨੇ ਜੀ ਨਹੀਂ ਕਰਦਾ।
ਆਹੀ ਟੂਸੇ ਵੱਲ ਲੱਗ ਰਹੀਆਂ ਨੇ।
ਇਸ ਵਾਰ ਜ਼ਿਆਦਾ ਕੌੜੀ ਆ। ਲਓ ਜੀ, ਹੁਣ ਲੈ ਹੋ ਗਈ ਰੋਟੀ ਦੀ ਤਿਆਰੀ, ਬਸ ਹੁਣ ਰੋਟੀ ਰੱਟੀ ਰਹਿ ਗਈ। ਟਾਈਮ ਹੋ ਗਿਆ ਸਾਢੇ ਨੌ ਦਾ।
ਬਸ ਹੁਣ ਖਾ ਲੈਣਗੇ ਪੱਕਦੀ ਪੱਕਦੀ।
ਹਾਂ, ਅੱਜ ਅੰਦਰਲੇ ਚੁੱਲ੍ਹੇ ਤੇ ਲਾ ਰਹੇ ਆ, ਕਿਉਂਕਿ ਬਾਹਰ ਕਦੇ ਧੁੱਪ ਆ ਜਾਂਦੀ ਹੈ, ਕਦੇ ਬੱਦਲ ਆ ਜਾਂਦਾ ਏ। ਹਵਾ ਚੱਲ ਰਹੀ ਹੈ ਅੱਜ। ਸਿਹਤ ਲਈ ਤਾਂ ਹਵਾ ਠੀਕ ਹੈ, ਪਰ ਅੱਖਾਂ ਲਈ ਧੂੰਆਂ ਹਾਨੀਕਾਰਕ ਆ। ਸਿਹਤ ਲਈ ਹਵਾ ਠੀਕ ਆ, ਹਨਾ।
ਹੋਰ ਅੱਖਾਂ 'ਚ ਪੈ ਰਿਹਾ।
ਅੱਖਾਂ 'ਚ ਧੂੰਆਂ।
ਅੱਜ ਰੋਟੀ ਵੀ ਮਸਾਂ ਪੱਕੂਗੀ।
ਆਹ ਰੋਟੀ ਦੇਖੋ ਬਈ, ਮਿੱਸੀ ਰੋਟੀ ਕਿਵੇਂ ਬਣਦੀ ਆ, ਪਰ ਬਣਾਈ ਨਹੀਂ ਜਾਣੀ। ਅਸੀਂ ਤਾਂ ਜਦ ਉਦਣ ਬਣਾਈ ਤੀ ਦੋਵਾਂ ਜਣਿਆਂ ਨੇ ਲਿਫਾਫਿਆਂ 'ਚ ਕਰ ਕਰਕੇ ਬਣਾਈ। ਮੈਂ ਰਾੜਨੇ ਦਾ ਸਿਸਟਮ ਫੜਿਆ ਤਾ, ਉਹ ਬੇਲ ਬੇਲ ਨਾ, ਉਹ ਮੈਂ ਲਿਫਾਫਿਆਂ 'ਚ ਵਧਾ ਵਧਾ ਕੇ ਪਾ ਰਹੀ ਤੀ।
ਆਏ
ਉਹ ਗਿਆ ਸਾਰਾ ਘਰ, ਸਾਰਾ ਘਰ ਢਹਿ ਗਿਆ। ਆ ਔਖਾ ਏ ਐਤਕੀ, ਪਾਥੀਆਂ ਹੀ ਬਹੁਤ ਗਿਰਦੀਆਂ ਨੇ ਭੁਰ ਭੁਰ ਕੇ।
ਇਹ ਦੁਨੀਆ ਨੇ, ਇਹ ਦੁਨੀਆ ਨੇ ਜਿਹੜੇ ਜੇਠ ਦੇ ਮਹੀਨੇ ਦੇ ਪੱਤੇ ਨੇ, ਦੁਨੀਆ ਦਾ ਕਾਇੜੀਆਂ ਨੇ।
ਹੈਂ? ਅੱਛਾ। ਅਰੇ ਤੁਸੀਂ ਕਹਿ ਰਹੇ ਤੇ ਬਾਹਰ ਲਾ ਲਈਏ ਰੋਟੀ, ਆ ਦੇਖ ਲੈ ਧੁੱਪ, ਤੁਹਾਨੇ ਰੜ ਜਾਣਾ ਤਾਂ ਹੁਣ ਬਾਹਰ। ਮੈਂ ਕਿਹਾ ਤਾਂ ਨਾ ਬੱਦਲਾਂ ਉੱਲੇ, ਉਹ ਨਾ ਬ- ਸੂਰਜ ਕਦੇ ਕਦੇ ਬੱਦਲਾਂ ਉੱਲੇ ਆ ਜਾਂਦਾ ਏ, ਉਹ ਫਿਰ ਧੁੱਪ ਉਹ ਹੋ ਜਾਂਦਾ, ਬੱਦਲ ਹੋ ਜਾਂਦਾ।
ਚੱਲ
ਹੂੰ।
ਰੋਟੀ ਤਾਂ ਪੱਕੇ,
ਹਾਂ, ਦਹੀਂ ਤਾਂ ਕਰਤਾ ਤਿਆਰ।
ਤਾਂ ਹੀ ਤਾਂ ਬੈਠੇ ਚੁੱਪ ਕਰੇ।
ਵੀ ਰੋਟੀ ਕਦ ਆਊਗੀ, ਸੁਨੇਹਾ ਆਊਗਾ।
ਨਾ ਦੂਈ ਹੁੰਦੀ ਫਿਰ ਕਦੇ ਕਹਿੰਦੇ ਰੋਟੀ।
ਹਾਂ।
ਬੀਬੀ ਕਹਤੇ ਦਾਲ ਪਾਣੀ ਕਰਦੇ ਅੱਜ, ਅੱਜ ਕੋਈ ਨਹੀਂ ਕਰਦੇ, ਅੱਜ ਤਾਂ ਪਾਣੀ ਰੱਖੇ।
ਅੱਜ ਮਿੱਸੀਆਂ ਰੋਟੀਆਂ ਚੱਲਣ। ਅੱਜ ਆ ਆ ਪਾਣੀ ਹੱਥੇ ਰੋਟੀਆਂ ਜਿੱਦਾਂ ਰਮਨ ਉਹਨਾਂ ਕੋਲ ਗਏ ਤੇ ਨਾ, ਉਦਣ ਬਣੀਆਂ ਤੀਆਂ, ਮੈਂ ਇੱਕ ਬੁਰਕੀ ਖਾਈ ਤੀ, ਮੇਰਾ ਤਾਂ ਐਂ ਜੀ ਕਰੇ ਮੈਂ ਰੋਟੀ ਖਾ ਲਾਂ।
ਹਾਂ,
ਫਿਰ ਮੈਂ ਤਾਂ ਹੀ ਤਾਂ ਕਿਹਾ ਤਾ ਵੀ ਆਹ ਦੁਬਾਰਾ ਬਣਾਵਾਂ।
ਉਹਦੇ ਬਣਾਈਆਂ ਤੇ
ਹੋਰ ਉਹਦੇ ਮੈਂ ਰੋਟੀ ਖਾਣੀ ਨਹੀਂ ਤੀ, ਕਿਉਂਕਿ ਫਿਰ ਜੇ ਉਰੇ ਖਾ ਲੈਂਦੀ ਫਿਰ ਉੱਥੇ ਜਾ ਕੇ ਨਹੀਂ ਖਾ ਹੋਣੀ ਤੀ।
ਚੱਲ ਹੁਣ ਅੱਜ ਖਾ ਲਓ।
ਅੱਜ ਖਾ ਲਓ ਰੱਜ ਕੇ। ਤਾਂ ਹੀ ਸੇਮ ਉਵੇਂ ਹੀ ਬਣਾਈਆਂ ਏ, ਬਾਕੀ ਦੇਖਦੇ ਆਂ ਵੀ ਉਦਣ ਵਰਗੀਆਂ ਬਣੀਆਂ ਕਿ ਨਹੀਂ। ਉਦਣ ਦਾ ਬਾਹਲੀਆਂ ਸਵਾਦ ਤੀਆਂ, ਜਾਂ ਮੈਂ ਇੱਕ ਬੁਰਕੀ ਖਾਈ। ਯੂਵੀ ਵੀ ਪਹਿਲਾਂ ਕਹਿ ਰਿਹਾ ਮੈਂ ਰੋਟੀ ਨਹੀਂ ਖਾਂਦਾ, ਫਿਰ ਕਹਿੰਦਾ ਮੈਂ ਇੱਕ ਖਾ ਲੂੰਗਾ, ਫਿਰ ਤਿੰਨ ਖਾ ਗਿਆ।
ਫਿਰ ਫਿਰ ਰੋਟੀ ਕਰੇ
ਫਿਰ ਤਿੰਨ ਖਾ ਗਿਆ, ਫਿਰ ਉਹਨੂੰ ਵਧੀਆ ਲੱਗੀ।
ਚੱਲ ਰੋਟੀ ਖਾਂਦਾ,
ਉਹ ਤਾਂ ਫਿਰ ਰੋਕਤਾ, ਨਹੀਂ ਤਾਂ
ਹਲੇ ਹੋਰ ਖਾਂਦਾ।
ਹੋਰ ਮੰਗ ਲੈਂਦਾ ਤਾਂ ਉਹਨੂੰ ਵੀ ਵਧੀਆ ਲੱਗੀ।
ਵਧੀਆ ਲੱਗਦੀ ਹੈ ਤਾਜੀ ਤਾਜੀ ਸਬਜ਼ੀ ਤਾਂ ਵਧੀਆ ਲੱਗਦੀ ਹੈ।
ਹੈ। ਤਾਜ਼ੀ ਵਧੀਆ ਲੱਗਦੀ ਹੈ, ਬਾਸੀ ਨਹੀਂ। ਬਾਸੀ ਨਾ ਜਿਹੜੀ ਆ ਦਾਲਾਂ ਹੋ ਗਈਆਂ।
ਹਿੱਲ ਗਏ ਆਪਾਂ ਆਪਾਂ ਹਿੱਲ ਗਏ।
ਹੈ। ਆਪਾਂ ਆਪਾਂ ਜਦ ਪਿੰਡ 'ਚ ਰਹਿੰਦੇ ਤੇ ਦੋ ਟਾਈਮ ਦੀ ਕਰਦੇ ਤੇ, ਦੂਏ ਟਾਈਮ ਉਹੀ ਖਾਂਦੇ ਤੇ ਜਿਹੜੀ ਸ਼ਾਮ ਨੂੰ ਹੁੰਦੀ ਤੀ। ਆ ਜਿੱਦਣ ਦੇ ਉਰੇ ਆਏ ਆ ਨਾ ਬਾਹਰ।
ਨਾ ਅੰਦਰਲੇ ਘਰ ਹੀ ਜਦ ਤੂੰ ਉੱਥੇ ਨਹੀਂ ਗਈ।
ਦੇਖੀ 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 ਦੇਖੀ, ਗਲਾਸ ਵੀ ਦੜ ਦੜ,
ਭਾਂਡੇ ਤਾਂ ਨਾ ਹੋਵੇ।
ਗਲਾਸ ਵੀ।
ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਰੋਟੀ ਖਾ ਲਈਏ ਤੇ ਮੰਮੀ ਬਾਹਰ ਬਣਾ ਰਹੀ ਹੈ ਰੋਟੀ ਤੇ ਮੈਂ ਅੰਦਰ ਦੇ ਦਾਂ। ਤੇ ਦਹੀਂ 'ਚ ਨਾ ਨੂਣ, ਕਾਲਾ ਨੂਣ, ਹਰੀ ਮਿਰਚ ਤੇ ਭੁੰਨਿਆ ਹੋਇਆ ਜੀਰਾ ਸਾਰਾ ਪਾ ਲਿਆ। ਆਪਾਂ ਹੁਣ ਨਾਲ ਦੀ ਨਾਲ ਰੋਟੀ ਦੇ ਦਈਏ ਤਾਂ ਕਿ ਫਟਾਫਟ ਖਾ ਲੈਣ ਸਾਰੇ। ਆਏ ਹਾਏ,
ਉਹ ਦੇਖੀ ਦੇਖੀ, ਹੌਲੀ ਹੌਲੀ।
ਜਲਦੀ ਜਲਦੀ ਦੇ ਮਾਰ ਕਿਆ ਹੋ ਰਿਹਾ, ਸਭ ਕਰਾਂ ਹੁਣ
ਹੋਰ
ਜਲਦੀ ਜਲਦੀ ਦੇ ਮਾਰ।
ਛੇਤੀ ਕਾਹਦੀ ਹੋਈ ਵੀ ਆ, ਜਾਣਾ ਕਿਤੇ?
ਛੇਤੀ ਜਾਣਾ ਤਾਂ ਨਹੀਂ, ਪੌਣੇ ਦਸ ਹੋ ਗਏ, ਲੇਟ ਹੋ ਗਿਆ ਅੱਜ।
ਹੂੰ। ਅੱਛਾ, ਅੱਗੇ ਦਸ ਵਜੇ ਰੋਟੀ ਖਾ ਲੈਂਦੇ ਆਪਾਂ।
ਹੂੰ।
ਅੱਗੇ ਦਸ ਵਜੇ ਰੋਟੀ ਨਿ- ਨਿਬੜ ਜਾਂਦਾ ਕੰਮ ਰੋਟੀ ਦਾ ਦਸ ਵਜੇ।
ਹਾਂ, ਅੱਗੇ ਨਿਪਟ ਜਾਂਦਾ।
ਮੱਖਣੀ ਵੀ ਧਰਦੀ ਹੈ ਥੋੜੀ ਥੋੜੀ ਸਾਰਿਆਂ ਨੂੰ, ਕਿਉਂਕਿ ਤਾਜ਼ੀ ਮੱਖਣੀ ਹੈ। ਮੱਖਣੀ ਬਿਨਾਂ ਪਿਆਜ਼। ਇਹ ਸਾਡਾ ਇਹ ਸਾਡਾ ਨਹੀਂ, ਸਾਡੀ ਮਿੱਸੀ ਰੋਟੀ।
ਮਿੱਸੀ ਰੋਟੀ ਨਾਲ ਸਮਾਨ ਹੁੰਦਾ ਇਹ।
ਲੱਸੀ ਬਿਨਾਂ ਕਾਹਦੀ ਰੋਟੀ ਹਨਾ, ਖਾਸ ਕਰਕੇ ਤਾਜ਼ੀ ਲੱਸੀ। ਬੀਬੀ ਦਹੀਂ ਨਾਲ ਲਿਆਵਾਂ?
ਨਾ, ਮੈਨੂੰ ਬਸ ਮਾੜਾ ਜਿਹਾ ਗਟਾ ਲਿਆ ਦੇ, ਰੋਟੀ ਲਿਆ ਦੇ।
ਦਹੀਂ ਲੈ ਲਓ ਥੋੜੀ ਜਿਹੀ।
ਨਾ ਤਾਂ ਇਹ ਹਾਲੇ ਮੈਂ ਖਾਣੇ ਖਾਂਦੇ ਨਾ ਫਿਰ।
ਹਾਂਜੀ, ਹੋ ਗਿਆ ਹੈ ਨਾ।
ਚਾਰ ਦਿਨ ਭਰ ਕੇ ਰੱਖਣੀ
ਅੱਛਾ,
ਮੈਨੂੰ ਥੋੜੀ ਜਿਹੀ ਪਾਣੀ ਦੇ।
ਅਚਾਰ ਤਾਂ ਐਨ ਤਿਆਰ ਹੋ ਗਿਆ। ਇਹ ਦੂਈ ਵਾਰ ਅਚਾਰ ਪਾਇਆ ਤਾਂ ਇਹ ਭੂਆ ਨੂੰ ਦੇ ਦਾਂਗੇ, ਜਿੱਦੇ ਰੱਖੜੀਆਂ ਨੂੰ ਆਊਗੀ ਲੈ ਜੂਗੀ ਹਨਾ।
ਹੋਰ।
ਹੂੰ, ਬੜੀ ਫੜੀ ਭਰ ਕੇ ਫਿਰ ਭਰ ਹੋਰ ਜੀ ਫਿਰ ਦੇਖ ਲਾ।
ਰੋਕੀ ਉਹ ਨਹੀਂ ਵੀਡੀਓ ਬੜੀ
ਉਹ ਫਿਰ ਕਾਲਜ ਮਾਖਣੀ ਪਈ।
ਬਣ ਗਈ ਆ ਹਨਾ।
ਮੇਰੀਆਂ ਉਹ ਪਾ ਦੇ ਜਿਹੜੇ ਖਾਣੇ।
ਲਓ ਜੀ, ਹੁਣ ਚੱਲੇ ਆ ਅਸੀਂ ਤਿਰਪੜੀ, ਤੇ ਤਿਰਪੜੀ ਅਸੀਂ ਥੋੜ੍ਹਾ ਜਿਹਾ ਕੰਮ ਚੱਲੇ ਆ, ਸ਼ਾਪਿੰਗ ਜੀ ਕਰਨ ਥੋੜ੍ਹੀ ਜੀ। ਤੇ ਮੈਂ ਤਾਂ ਮਤਲਬ ਆਪਦੇ ਲਈ ਨਹੀਂ ਕਰਨੀ ਹੈਗੀ ਸ਼ਾਪਿੰਗ, ਮੈਂ ਕਿਸੇ ਲਈ ਕਰਨੀ ਹੈ। ਤੇ ਕਿਹਦੇ ਲਈ ਕਰਨੀ ਹੈ ਹੈ ਨਾ, ਕਿੰਨੀ ਕੁ ਕਿਆ ਕਿਆ ਲੈ ਕੇ ਆਉਣਾ ਹੈ, ਉਹ ਤੁਹਾਨੂੰ ਜਦ ਮੈਂ ਤੁਹਾਨੂੰ ਸਾਰੀ ਸ਼ਾਪਿੰਗ ਦਿਖਾਉਂਗੀ ਤਾਂ ਉਦੋਂ ਦੱਸੂੰਗੀ ਵੀ ਕਿਹਦੇ ਲਈ ਕਰਨ ਚੱਲੇ ਆ ਸ਼ਾਪਿੰਗ। ਕਿਸੇ ਸਪੈਸ਼ਲ ਲਈ ਉਹ ਚੱਲੇ ਆ ਸ਼ਾਪਿੰਗ ਕਰਨ। ਅਤੇ ਫਿਰ ਮੈਨੂੰ ਐ ਸੀਗਾ ਵੀ ਚੱਲ ਹੁਣ ਜਾਣਾ ਤਾਂ ਹੈਗਾ ਹੀ ਹੈ, ਵੀ ਨਾਲੇ ਆਪਦੇ ਜਿਹੜੇ ਕੰਮ ਕਰਨੇ ਆ ਉਹ ਵੀ ਆਪਾਂ ਕਰ ਲਾਂਗੇ। ਵੀ ਦੋ ਤਿੰਨ ਸੂਟਾਂ ਦੀਆਂ ਮੈਂ ਨਾ ਚੁੰਨੀਆਂ ਡਾਈਆਂ ਕਰਾਉਣੀਆਂ ਪਈਆਂ ਸੀਗੀਆਂ ਹੈ ਨਾ, ਅਤੇ ਵੀ ਚੱਲ ਹੁਣ ਜਿਹੜਾ ਦਸ ਦਿਨਾਂ ਬਾਅਦ ਕੰਮ ਕਰਨਾ ਤਾਂ ਵੀ ਉਹ ਹੁਣ ਦਸ ਦਿਨਾਂ ਬਾਅਦ ਕਿਉਂ ਕਰਨਾ, ਹੁਣ ਅੱਜ ਚੱਲੇ ਆ ਤਾਂ ਉਹ ਵੀ ਕਰ ਆਉਂਦੇ ਹਾਂ, ਨਾਲ ਦੀ ਨਾਲ ਨਿਬੇੜ ਆਉਂਦੇ ਹਾਂ। ਲੇਸਾਂ ਲੂਸਾਂ ਪਈਆਂ ਤੀਆਂ ਦੁਪੱਟਿਆਂ ਦੀਆਂ ਲਿਆਉਣੇ ਤੇ ਵੀ ਚੱਲ ਉਹ ਵੀ ਲੈ ਆਉਂਦੇ ਹਾਂ। ਅਤੇ ਬਾਕੀ ਮੈਂ ਤੁਹਾਨੂੰ ਸ਼ੋਪਿੰਗ ਦੀ ਵੀਡੀਓ ਆ ਕੇ ਦ- ਦਿਖਾਉਂਗੀ ਅਤੇ ਨਾਲੇ ਆ ਕੇ ਤੁਹਾਨੂੰ ਦੱਸੂੰਗੀ ਵੀ ਕਿਹਦੇ ਲਈ ਸ਼ੋਪਿੰਗ ਕਰਨ ਚੱਲੇ ਆ।
ਪਹਿਲਾਂ ਆਪਦੀਆਂ ਚੁੰਨੀਆਂ ਚਾਨੀਆਂ ਡਾਈ ਕਰਾਵਾਂਗੇ, ਪਹਿਲਾਂ ਆਪਦਾ ਕੰਮ ਕਰਾਂਗੇ ਤੇ ਬਾਅਦ ਚ ਨਾ ਫਿਰ ਜਿਹੜਾ ਕੰਮ ਕਰਨਾ ਹੈ ਉਹ ਵੀਡੀਓ ਕਾਲ ਰਾਹੀਂ ਕਰਨਾ ਹੈ। ਫਿਰ ਵੀਡੀਓ ਕਾਲ ਦਾ ਟਾਈਮ ਦਿਆ ਵਾ ਸਾਨੂੰ ਤਿੰਨ ਵਜੇ ਦਾ। ਟਾਈਮ ਤਾਂ ਹਜੇ ਡੇਢ ਡੇਢ ਪੌਣੇ ਦੋ ਹੋ ਗਏ ਹੋਣੇ ਨਾ, ਡੇਢ ਪੌਣੇ ਦੋ ਤਾਂ ਹਾਂ ਹੋ ਗਏ ਹੋਣੇ। ਚਲੋ ਕੋਈ
ਪਿੱਛੇ ਹਵਾ ਚੱਲ ਰਹੀ ਹੈ,
ਹੋਰ ਮੈਂ ਬੀਬੀ ਨੂੰ ਮੈਂ ਕਿਹਾ ਬਾਹਰ ਆ ਜਾ।
ਆ ਰਹੀ ਹੈ।
ਨਹੀਂ, ਡੋਰੀ ਫੜਾਈ ਨਹੀਂ ਮੇਰੀ।
ਕਹਿ ਕੇ ਖਾਈਆਂ ਬਾਹਰ ਆਇਓ।
ਆ ਕੀ ਧਰਿਆ ਵਾ ਚੁੱਲ੍ਹੇ ਤੇ?
ਆਲੂ ਧਰੇ ਹੋਏ, ਆਲੂ ਬੜੀਆਂ ਬਣਾ ਲਾਂਗੇ।
ਹੂੰ।
ਤੜਕੇ ਛੋਲੇ ਭਿਓਵਾਂਗੇ ਕਾਲੇ।
ਹਾਂ।
ਹੁਣ ਮੰਗਾਏ ਨੀ ਤੇਰੇ ਪਾਪੇ ਤੋਂ ਆਸਮਾਨੀ ਨੇ।
ਅੱਛਾ।
ਪਾਈਆ ਕੇ ਲਿਆਇਆ।
ਹੈ।
ਪਾਈਆ ਕੇ ਮੰਗਾਏ ਨੀ, ਮੈਂ ਫਿਰ ਜਦ ਲਿਆ ਕੇ ਖਾ ਲਿਆ ਕਰਾਂਗੇ, ਫਿਰ ਲੱਗ ਜਾਂਦਾ ਬਰਾਨ ਹੁੰਦੀ ਆ ਦਾਲ।
ਇਹ ਹੈ
ਛੋਲੇ।
ਛੋਲੇ।
ਆਲੂ ਬੜੀਆਂ ਪੇਠਾ ਸਾਰਾ ਖਾ ਲੱਗ ਗਿਆ।
ਲੱਗ ਗਿਆ।
ਨਾ ਪਿਆ।
ਉਹ ਹੁਣ ਰੋਜ਼ ਪੇਠਾ ਥੋੜੀ ਵਧੀਆ
ਆਹੋ, ਨਾ
ਕੱਲ ਨੂੰ
ਲੱਗਦਾ।
ਨਾ, ਮੈਂ ਕਿਹਾ ਲਿਆਂਦਾ ਦੋ ਕਿਲੋ ਤਾਂ
ਕੱਲ ਨੂੰ ਸ਼ਾਮ ਨੂੰ ਬਣਾ ਲਾਂਗੇ।
ਹੂੰ। ਹੈ।
ਕੱਲ ਨੂੰ ਸ਼ਾਮ ਨੂੰ ਬਣਾ ਲਾਂਗੇ।
ਹਾਂ।
ਫਿਰ ਥੋੜੀ ਛੋਲਿਆਂ ਦੀ ਦਾਲ ਬਚ ਜੂਗੀ, ਜਿਹਨੇ ਛੋਲੇ ਖਾਣੇ ਹੋਣਗੇ ਛੋਲੇ ਖਾ ਲੈਣਗੇ।
ਆਹੋ।
ਪੇਠਾ ਲਿਆਂਦਾ ਤਾਂ ਹੋ ਜਾਂਦੀ ਆ।
ਤੁਰਦੀ ਨੂੰ ਸਾਹ ਚੜ ਗਿਆ ਹੋਣਾ।
ਲੱਗਦਾ ਪਹਿਲਾਂ ਡਾਊਨ ਪਈ ਤੀ ਉੱਥੇ ਜਦ ਮੰਜੇ 'ਤੇ ਬੈਠੀ ਸੀ।
ਆਹੋ ਬਿੰਦ ਕੋਲ ਜਾ ਠੀਕ ਤੀ।
ਹੌਲੀ ਹੌਲੀ ਸਾਹ ਆਊਗਾ, ਫਿਰ ਬੋਲੂਗੀ।
ਫਿਰ ਬੋਲੂਗੀ। ਆਲੂ ਬੜੀਆਂ ਕਿਉਂ ਧਰੀ ਭੂਆ ਭਤੀਜੀ ਕਿਉਂ ਲੜੀ ਜਾਏ, ਕੰਮ ਹੋ ਰਿਹਾ।
ਹੋਰ। ਹਜੇ ਵੀ ਗਰਮੀ ਬਹੁਤ ਆ।
ਆ ਹਵਾ ਲੱਗ ਗਈ ਹੁਣ ਚੱਲਣ।
ਅੱਜ ਹਵਾ ਚੱਲ ਰਹੀ ਹੈ ਤਾਂ ਮਾੜਾ ਮੋਟਾ ਆਰਾਮ ਆ ਰਿਹਾ।
ਤੜਕੇ ਵੀ ਨਰਮਾਈ ਤੀ, ਤੜਕੇ ਵੀ ਹਵਾ ਚੱਲਦੀ ਐ ਠੰਡੀ।
ਹੋਰ। ਹਾਂ। ਲਓ ਜੀ, ਮੈਂ ਸ਼ਾਪਿੰਗ ਤਾਂ ਸਾਰੀ ਕਰ ਆਈ ਤੇ ਹੁਣ ਮੈਂ ਤੁਹਾਨੂੰ ਬਸ ਦਿਖਾਉਣੀ ਆ ਸ਼ਾਪਿੰਗ, ਕਿਉਂਕਿ ਫਿਰ ਮੈਂ ਸਾਰੇ ਕੱਪੜੇ ਤਹਿਆਂ ਲਾ ਕੇ ਰੱਖ ਦੂੰਗੀ। ਫਿਰ ਨਹੀਂ ਉੱਥੇ ਨਾ ਬੈੱਡ ਤੇ ਖੰਡਾਰ ਖਿੰਡਿਆ ਰਹਿੰਦਾ ਏ, ਮੈਂ ਚੱਕਦੀ ਨਹੀਂ, ਫਿਰ ਮੈਂ ਉੱਥੇ ਪੈ ਜਾਂਦੀ ਹੁੰਦੀ ਹਾਂ। ਮਤਲਬ ਵੀ ਕਾਫੀ ਟਾਈਮ ਲੱਗ ਜਾਂਦਾ, ਮੈਨੂੰ ਸ਼ਾਮ ਹੋ ਜਾਂਦੀ ਹੈ ਜਾ ਕੇ ਚੱਕਣ ਵੇਲੇ। ਤਾਂ ਕਰਕੇ ਮੈਂ ਸੋਚਿਆ ਵੀ ਬਸ ਹੁਣ ਵੀਡੀਓ ਬਣਾ ਲਾਂ, ਤੁਹਾਨੂੰ ਦਿਖਾ ਦਾਂ ਤੇ ਦੱਸ ਦਾਂ, ਤੇ ਉਹਦੇ ਬਾਅਦ ਫਿਰ ਸਾਰੇ ਕੱਪੜੇ ਸੈਂਤ ਕੇ ਰੱਖ ਦਿੰਦੀ ਹਾਂ। ਮੈਂ ਕਿਹਾ ਬੈਠ ਤਾਂ ਆਪਾਂ ਜਾਂਦੇ ਆ ਜਿਵੇਂ ਬਹੁਤ ਆਪਾਂ ਐ ਅੱਡੀ ਅੱਡੀ ਢੇਰੀ ਲਾਈ। ਹੁਣ ਮੈਂ ਦੇਖੋ, ਢੇਰੀ ਆਪਾਂ ਐਡੀ ਤਾਂ ਨਹੀਂ ਲਾ ਸਕਦੇ ਕਿਉਂਕਿ ਹੈ ਨਾ ਵੀ ਕੱਪੜੇ ਆਪਾਂ ਇੰਨੇ ਜ਼ਿਆਦਾ ਲਏ ਨਹੀਂ, ਕਿਉਂਕਿ ਫਿਰ ਐ ਜਿਹਦੇ ਲਈ ਕੱਪੜੇ ਲਏ ਆ ਫਿਰ ਉਸੇ ਦਾ ਭਾਰ ਹੋ ਜਾਣਾ, ਜਿਹਨੇ ਲੈ ਕੇ ਜਾਣੇ ਆ ਫਿਰ ਉਹਦੇ ਕੱਪੜੇ ਤਾਂ ਸਾਰੇ ਬਾਹਰ ਕੱਢ ਕੇ ਸਿੱਟਣੇ ਪੈਣੇ ਹਨਾ। ਇਹ ਕੱਪੜੇ ਲਏ ਆ ਜੀ ਮੈਂ ਆਪਣੀ ਛੋਟੀ ਭੈਣ ਲਈ, ਤੇ ਉਹਨਾਂ ਦਾ ਫੋ- ਜਿਹੜੀ ਕਿ ਬਾਹਰ ਕਾਫੀ ਸ- ਹੋ ਗਏ ਉਹਨਾਂ ਨੂੰ ਨੌ ਦਸ ਸਾਲ ਹੋ ਗਏ ਨਾ, ਨੌ ਦਸ ਸਾਲ ਹੋ ਗਏ ਛੋਟੀ ਸਿਸਟਰ ਨੂੰ ਕੈਨੇਡਾ ਗਈ ਨੂੰ, ਤੇ ਉੱਥੇ ਹੀ ਹਨਾ ਹੁਣ ਉੱਥੇ ਹੀ ਆਪਦਾ ਰਹਿੰਦੇ ਨੇ ਹਨਾ, ਉਹਨਾਂ ਮੈਰਿਡ ਨੇ ਉੱਥੇ ਹੀ ਆਪਣਾ ਕਾਫੀ ਸਾਲ ਹੋ ਗਏ।
ਹੋਰ।
ਹੁਣ ਆਣਾ ਜਾਣਾ ਵੀ ਉਹਨਾਂ ਦਾ ਤਕਰੀਬਨ ਤਿੰਨ ਚਾਰ ਸਾਲ ਬਾਅਦ ਹੀ ਹੁੰਦਾ ਹੈ ਹਨਾ, ਐਨੀ ਛੇਤੀ ਮਤਲਬ ਉਹਨਾਂ ਦਾ ਆਣਾ ਜਾਣਾ ਹੁੰਦਾ ਨਹੀਂ। ਤੇ ਉਹਨਾਂ ਲਈ ਕੱਪੜੇ ਜੇ ਕਦੇ ਵੀ ਉਹ ਕੱਪੜੇ ਮੰਗਾਉਂਦੇ ਨੇ ਤਾਂ ਫੋਨ ਕਰ ਦਿੰਦੇ ਨੇ ਮੈਨੂੰ, ਫਿਰ ਮੈਂ ਉਹਨਾਂ ਦੇ ਕੱਪੜੇ ਲੈ ਲੈਂਦੀ ਹੁੰਦੀ ਹੈ। ਇਸ ਕਰਕੇ ਇਸ ਵਾਰ ਵੀ ਮਤਲਬ ਹੁਣ ਉਹਨਾਂ ਨੇ ਕੱਪੜੇ, ਕੋਈ ਕੁੜੀ ਜਾ ਰਹੀ ਹੈ ਬਾਹਰ ਨੂੰ ਵੀ ਮਤਲਬ ਉਹਨਾਂ ਦੇ ਕੋਲ ਉੱਥੇ, ਇਸ ਕਰਕੇ ਉਹ ਉਹ ਕੁੜੀ ਦੇ ਜ਼ਰੀਏ ਕੱਪੜੇ ਜਾਣਗੇ। ਇਹ ਵੀ ਲਏ ਤਿੰਨ ਚਾਰ ਉਹਨਾਂ ਨੇ, ਬਸ ਉਹਨੇ ਘਰ ਪਾਉਣ ਨੂੰ ਤਿੰਨ ਚਾਰ, ਕਹਿੰਦੀ ਵੀ ਜਿੱਦਾਂ ਦੇ ਮੈਂ ਮੇਰੇ ਮੇਰੇ ਉਹਨੇ ਉਹ ਕਾਟਨ ਦੀ ਸ਼ਰਟ ਹੈ ਜਿਹੜੀ ਇੱਕ ਪਾਈ ਹੋਈ ਦੇਖੀ ਸੀਗੀ, ਜਿਹੜੀ ਕਿ ਤੁਸੀਂ ਵੀ ਮੈਂ ਚੰਡੀਗੜ੍ਹ ਗਈ ਸੀ ਜਦ ਪਾਈ ਤੀ, ਤੁਸੀਂ ਵੀ ਫੋਨ ਕਰ ਨਾ ਸੌਰੀ ਕਮੈਂਟ ਕਰਕੇ ਕਿਹਾ ਸੀਗਾ ਵੀ ਇਹ ਕੁੜਤੇ ਬਹੁਤ ਸੋਹਣੇ ਆ ਹਨਾ ਜਿਹੜੇ ਤੁਸੀਂ ਲਏ ਆ। ਤੇ ਉਹ ਉੱਦਾਂ ਉਹਨੂੰ ਵੀ ਉਹੀ ਪਸੰਦ ਆਈ ਸੀਗੀ, ਕਹਿੰਦੀ ਮੈਨੂੰ ਇੱਦਾਂ ਦੇ ਦੋ ਤਿੰਨ ਲੈ ਕੇ ਭੇਜ ਦੇ। ਤਾਂ ਕਰਕੇ ਮੈਂ ਸੋਚਿਆ ਵੀ ਚੱਲ ਵੀ ਵੀ ਘਰ ਪਾ ਕਹਿੰਦੀ ਲੈਣੇ ਵੀ ਘਰ ਪਾਣੇ ਵਾਸਤੇ ਹੀ ਆ, ਵੀ ਇੰਨੀ ਕੀ ਰੇਂਜ ਚਾਹੀਦੀ ਹੈ ਬਸ ਇੰਨੇ ਕੁ ਹੀ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਉਹ ਮੈਂ ਛੇ ਸੌ ਦਾ ਲਿਆ ਸੀ, ਛੇ ਛੇ ਸੌ ਲੈ ਕੇ ਆਏ ਸੀਗੇ ਮੈਂ ਔਰ ਮੇਰੀ ਦਰਾਣੀ, ਦੋਨੋਂ ਦਰਾਣੀ ਜਠਾਣੀ, ਉੱਦਾਂ ਦੇ ਹੀ ਚਾਹੀਦੇ ਸੀਗੇ ਉਹਨੂੰ। ਤੇ ਸੂਟ ਵੀ ਮੰਗਿਆ ਤਾਂ ਫਿਰ ਮੈਂ ਸੂਟ ਮੈਂ ਲੈ ਕੇ ਨਹੀਂ, ਸੂਟ ਵੀ ਕਹਿ ਰਹੀ ਸੀ ਵੀ ਸੂਟ ਵੀ ਲੈ ਕੇ ਭੇਜ ਦਿਓ, ਸੂਟ ਮੈਂ ਲੈ ਕੇ ਨਹੀਂ ਆਈ ਹੈਗੀ। ਬਾਕੀ ਮੈਂ ਆਹ ਫਰਾਕ ਸੂਟ ਲੈ ਕੇ ਆਈ ਹਾਂ ਇਕੱਲੇ। ਫਿਰ ਸੂਟ ਮੈਂ ਤਾਂ ਨਹੀਂ ਲੈ ਕੇ ਆਈ ਵੀ ਬਾਈ ਚਾਂਸ ਵੀ ਤੇਰੇ ਕੱਪੜਿਆਂ ਦਾ ਵਜ਼ਨ ਹੋ ਗਿਆ, ਉਹਨੇ ਅਗਲੇ ਨੇ ਤੇਰੇ ਸੂਟੇ ਕੱਢ ਕੇ ਮਾਰੇ, ਫਿਰ ਮੈਨੂੰ ਪਾਣੇ ਪੈ ਜਾਣੇ, ਫਿਰ ਆਹ ਐਨੇ ਇੰਨੇ ਸੋਹਣੇ ਮੈਨੂੰ ਪਾਣੇ ਪੈ ਜਾਣੇ ਦੇਖੀ। ਤੇ ਆਹ ਦੇਖੋ, ਸਭ ਤੋਂ ਪਹਿਲਾਂ ਆਹ ਕਾਟਨ ਦਾ ਆਹ ਫਰਾਕ ਸੂਟ ਆਹ ਦੇਖੋ। ਇਹ ਨਾ ਮੈਂ ਤਿਰਪੜੀ ਚੋਂ ਲਿਆ, ਇਹ ਤਿਰਪੜੀ ਚੋਂ ਮੈਨੂੰ ਮਹਿੰਗਾ ਪੈ ਗਿਆ, ਮੈਨੂੰ ਇਹ ਬਾਰਾਂ ਸੌ ਦਾ ਕੁੜਤਾ ਪਿਆ ਏ, ਬਾਰਾਂ ਸੌ ਦਾ। ਦੇਖੋ ਕਿੰਨਾ ਮਹਿੰਗਾ ਏ, ਬਾਰਾਂ ਸੌ ਦਾ ਪੈ ਗਿਆ ਇਹ। ਤੇ ਉਹ ਨਾ ਮਤਲਬ ਤਿਰਪੜੀ 'ਚ ਐਦਾਂ ਵੀ ਦੇ ਦਿੰਦੇ ਨੇ ਵੀ ਵਿਦਆਊਟ ਦੁਪੱਟਾ ਐਂਡ ਪਲਾਜ਼ੋ ਵੀ ਦੇ ਦਿੰਦੇ ਨੇ, ਵੀ ਜੇ ਇਕੱਲੇ ਕੁੜਤੇ ਲੈਣੇ ਹੋਣ, ਤਾਂ ਕਰਕੇ ਵੀ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਹੀ ਦਿਆ ਆਹ। ਤੇ ਇਹ ਮੈਨੂੰ ਮਹਿੰਗਾ ਪੈ ਗਿਆ ਤਾਂ ਬਾਰਾਂ ਸੌ ਦਾ। ਨਹੀਂ ਤਾਂ ਦੇਖੋ ਆਹ ਜਿਹੜੇ ਮੈਂ ਲੈ ਕੇ ਆਈ ਹਾਂ ਇਹ ਛੇ ਛੇ ਸੌ ਦੇ ਆ, ਕਿੰਨੇ ਸੋਹਣੇ ਆ ਦੇਖੋ। ਆਹ ਦੇਖੋ ਦੂਜਾ ਇਹ ਵਾਲਾ ਏ, ਆਹ ਦੇਖੋ ਇਹ ਛੇ ਸੌ ਦਾ ਏ, ਕਿੰਨਾ ਸੋਹਣਾ ਏ। ਇਹ ਕੱਪੜਾ ਵੀ ਇੰਨਾ ਵਧੀਆ ਹੈ ਨਾ ਵੀ ਬਹੁਤ ਜ਼ਿਆਦਾ। ਤੇ ਬਾਕੀ ਜਿਹੜਾ ਆ ਇੱਕ ਤਾਂ ਮੈਂ ਆਪਣੇ ਵਰਗਾ ਹੀ ਲਿਆਈ ਹਾਂ ਜੀ, ਜਿਹਾ ਜਿਹਾ ਮੈਂ ਲੈ ਕੇ ਆਈ ਸੀਗੀ ਉਹ ਮੈਂ ਆਪਣੇ ਵਰਗਾ ਹੀ ਲੈ ਕੇ ਆਈ ਹਾਂ। ਆ ਦੇਖੋ, ਕਿਉਂਕਿ ਮੈਂ ਕਿਹਾ ਚਲ ਉਹ ਵਾਲਾ ਪਸੰਦ ਕਰਿਆ ਤਾਂ ਵੀ ਮੈਂ ਉਹ ਮਿਲ ਗਿਆ, ਫਿਰ ਮੈਨੂੰ ਮੈਂ ਕਿਹਾ ਮੈਂ ਚੱਲ ਲੈ ਆਹੀ ਲੈ ਲੈਂਦੀ ਹਾਂ। ਤੇ ਸਾਈਜ਼ ਵੱਡਾ ਜਾਣ ਕੇ ਮੈਂ ਲੈ ਕੇ ਆਈ ਹਾਂ ਇਸ ਵਾਰ, ਸਾਈਜ਼ ਮੈਂ ਤਾਂ ਵੱਡਾ ਲਿਆਈ ਹਾਂ, ਇਹ ਕਿਤੇ ਜ਼ਿਆਦਾ ਵੱਡਾ ਤਾਂ ਨਹੀਂ ਲਿਆਈ। ਤੇ ਸਾਈਜ਼ ਮੈਂ ਜਾਣ ਕੇ ਵੱਡਾ ਤਾਂ ਲੈ ਕੇ ਆਈ ਹਾਂ ਕਿਉਂਕਿ ਨਾ ਹੁਣੇ ਚਾਰ ਪੰਜ ਮਹੀਨੇ ਪਹਿਲਾਂ ਉਹਦੇ ਬੇਟਾ ਹੋਇਆ ਏ ਵੀ, ਤਾਂ ਕਰਕੇ ਵੀ ਉਹ ਫਿਰ ਮੋਟਾਪਾ ਜ਼ਿਆਦਾ ਆ ਗਿਆ ਹੈ ਨਾ, ਉਹਦੇ ਬਾਅਦ ਵੀ ਮਤਲਬ ਪਤਾ ਹੀ ਹੈ ਹੈ ਨਾ ਵੀ ਸਿਹਤ 'ਚ ਫਰਕ ਪੈ ਜਾਂਦਾ, ਤਾਂ ਕਰਕੇ ਮੈਂ ਖੁੱਲ੍ਹੇ ਖੁੱਲ੍ਹੇ ਲੈ ਕੇ ਆਈ ਹਾਂ। ਇਹਦਾ ਸਾਈਜ਼ ਥੋੜ੍ਹਾ ਘੱਟ ਹੈ ਇਹ ਵਾਲੇ ਦਾ, ਇਹ ਵਾਲੇ ਦਾ, ਇਹ ਵਾਲਾ। ਬਾਕੀ ਇਹਨਾਂ ਦਾ ਮੈਂ ਜ਼ਿਆਦਾ ਵੱਡਾ ਲਿਆਈ ਹਾਂ ਕਿਉਂਕਿ ਇਹ ਵਾਲੇ ਇੱਦਾਂ ਵੀ ਮੈਂ ਦੁਕਾਨ 'ਚੋਂ ਲੈ ਕੇ ਆਈ ਹਾਂ। ਇਹ ਵਾਲਾ ਇੱਦਾਂ ਹੈ ਵੀ ਉਹ ਛੋਟਾ ਜਿਹਾ ਉੱਥੇ ਮੋਲ ਆ ਹੈ ਨਾ, ਉਹ 'ਚ ਸਾਈਜ਼ ਛੋਟੇ ਵੱਡੇ ਸਾਰੇ ਆਪਾਂ ਨੂੰ ਕਈ ਸਾਈਜ਼ ਮਿਲ ਜਾਂਦੇ ਨੇ, ਵਿਸ਼ਾਲ ਮੈਗਾ ਮਾਰਟ 'ਚੋਂ ਉੱਥੇ ਤੇ ਲੈ ਕੇ ਆਈ ਹਾਂ। ਤੇ ਬਾਕੀ ਮੈਂ ਆਪਣੀਆਂ ਚੁੰਨੀਆਂ ਚਾਨੀਆਂ ਡਾਈ ਕਰਵਾ ਕੇ ਲਿਆਈ ਹਾਂ। ਇੱਕ ਆ ਪਲਾਜ਼ੋ ਲੈ ਕੇ ਆਈ ਹਾਂ, ਆਹ ਦੇਖੋ ਇੱਕ ਆ ਪਲਾਜ਼ੋ ਲੈ ਕੇ ਆਈ ਹਾਂ। ਪਲਾਜ਼ੋ ਇਹ ਦੋ ਦੋਵਾਂ ਨਾਲ ਇਹ ਪਲਾਜ਼ੋ ਵਾਈਟ ਚੱਲ ਜੂਗਾ, ਇਹਦੇ ਨਾਲ ਵੀ ਚੱਲ ਜੂਗਾ, ਇਹਦੇ ਨਾਲ ਵੀ ਚੱਲ ਜਾਣਾ। ਬਾਕੀ ਉਹਨੂੰ ਤਾਂ ਡੇਲੀ ਵੇਅਰ ਵਾਸਤੇ ਘਰ ਵਾਸਤੇ ਚਾਹੀਦੇ ਆ ਪਾਉਣ ਵਾਸਤੇ, ਬਾਕੀ ਨਹੀਂ ਤਾਂ ਉਹ ਉੱਥੇ ਆਪਦੇ ਬਾਹਰ ਅੰਦਰ ਜਿਵੇਂ ਘੁੰਮਣ ਜਾਂਦੇ ਨੇ ਹਨਾ, ਹਰ ਵੀਕਐਂਡ 'ਤੇ ਉਹ ਸੰਡੇ ਨੂੰ ਘੁੰਮਣ ਜਾਂਦੇ, ਉਹ ਤਾਂ ਆਪਦੇ ਜਿਹੜੇ ਦੂਜੇ ਕੱਪੜੇ ਹਨਾ ਬਾਹਰ ਉਹ ਪਾਉਂਦੇ ਨੇ, ਪੈਂਟਾਂ ਜੀਨਾਂ ਸ਼ਰਟਾਂ ਵੈਸਟਰਨ ਕੱਪੜੇ ਪਾਉਂਦੇ ਨੇ। ਤੇ ਆਹ ਤਾਂ ਬਸ ਇੱਕ ਘਰੇ ਇੱਕ ਡੇਲੀ ਵੇਅਰ ਵਾਸਤੇ ਚਾਹੀਦੇ ਆ। ਇਹੀ ਥੋੜ੍ਹੀ ਜਿਹੀ ਕਰੀ ਸੀਗੀ, ਸੂਟ ਕਿਹਾ ਸੀਗਾ ਵਿਚਾਰੀ ਦਾ, ਹੁਣੇ ਮੈਨੂੰ ਫੋਨ ਆਇਆ ਤਾਂ ਵੀ ਸੂਟ ਨਹੀਂ, ਵੀ ਸੂਟ ਨਹੀਂ ਲੈ ਕੇ ਆਈ। ਮੈਂ ਕਿਹਾ ਨਾ ਮੈਂ ਸੂਟ ਨਹੀਂ ਲੈ ਕੇ ਆਈ ਹੈਗੀ।
ਲੋ ਜੀ, ਹੁਣ ਸ਼ਾਮ ਦੇ ਵੱਜ ਗਏ ਪੌਣੇ ਪੰਜ।
ਪੀੜੀ ਵੀ ਜਾ
ਹੋਰ ਮੈਂ ਬੈਠੀ ਨੇ ਆਲੂ ਪੌਣੇ ਪੰਜ ਹੋ ਗਏ।
ਆਲੂ ਛਿੱਲਣੇ ਨੇ।
ਅੱਜ ਅਸੀਂ ਬਣਾਉਣੀ ਆ ਆਲੂ ਬੜੀਆਂ ਦੀ ਸਬਜ਼ੀ। ਆਲੂ ਬੜੀਆਂ
ਖਾਸੇ ਹੋ ਗਏ ਨੇ।
ਹੋਰ ਤੱਤੇ ਪਏ ਆ, ਅੱਗ ਥੋੜੀ ਉਹ ਨਹੀਂ ਆ।
ਤੱਤੇ ਨੇ। ਹੈਂ।
ਠੀਕ ਹੈ, ਚਲੋ ਬਾਕੀ ਸਬਜ਼ੀ ਚ
ਆਪੇ ਘੁਲ ਜਾਂਦੇ ਨੇ ਫਿਰ ਜ਼ਿਆਦੇ ਵਧੀਆ ਬਣਦੇ ਨੇ। ਪਰ ਉਹ ਤੇ ਬਣਾਉਣੇ ਆ। ਕੀ ਅੰਦਰ ਬੇਲ ਬੁਲ ਲੱਗ ਰਿਹਾ।
ਸੁੱਕੀ ਪਈ ਆ,
ਪਾਣੀ ਨੀ ਦਿੰਦੇ।
ਬੇਲ ਵਧੀ ਜਾਂਦੀ ਹੈ ਹਾਰ ਵਾਂਗੂ।
ਕੀ ਇੱਕ ਨੀ ਹੈਗਾ।
ਘੀਆ ਲੱਗਦਾ ਨਹੀਂ ਹੈਗਾ,
ਘੀਆ ਕੋਈ ਲੱਗਿਆ ਨਹੀਂ।
ਤੀਜੇ ਦਿਨ ਪਾਣੀ ਆਉਂਦਾ।
ਘੀਆ ਲੱਗਦਾ ਨਹੀਂ।
ਕੋਈ ਤਾਂ ਨਿਬੜੇ, ਕੋਈ ਨੀ ਨਿਬੜ ਰਿਹਾ ਕੀ ਆ।
ਅੱਜ ਨਾ ਇੱਕ ਕਮੈਂਟ ਆਇਆ ਸੀ ਕੱਲ ਵਾਲੀ ਵੀਡੀਓ 'ਚ, ਮੇਰੀ ਹਾਸੀ ਆ ਗਈ ਸੀ।
ਕਿਹੜੀ ਚ?
ਕੱਲ ਵੀਡੀਓ ਪਾਈ ਤੀ ਜਿਹੜੀ, ਕੱਲ ਫਰੈਂਚ ਫਰਾਈਜ਼ ਨਹੀਂ ਬਣਾਏ ਤੇ, ਉਹ ਵੀਡੀਓ ਪਾਈ ਤੀ ਇੱਕ, ਉਹ ਉਹ ਵੀਡੀਓ ਥੱਲੇ ਨਾ ਕਮੈਂਟ ਆਇਆ ਸੀ, ਕਹਿੰਦੇ ਜਦ ਇੱਕ ਦਾ ਹੀ ਆਇਆ ਤਾਂ ਕਹਿੰਦੇ ਜਦ ਤੁਸੀਂ ਵੀਡੀਓ ਬਣਾਉਂਦੇ ਹੋ, ਤੁਹਾਡੀ ਵੀਡੀਓ 'ਚ ਬੀਬੀ ਤੁਹਾਡੇ ਨਾਲ ਬੋਲਦੀ ਨਹੀਂ ਹੈਗੀ, ਦੂਜੀ ਦੀਦੀ ਨਾਲ ਬੋਲਦੀ ਹੈ।
ਹਾਂ।
ਮੈਂ ਕਿਹਾ ਮੈਂ ਬੀਬੀ ਨੂੰ ਪੁੱਛੂੰਗੀ, ਬੀਬੀ ਤੂੰ ਮੇਰੀ ਵੀਡੀਓ 'ਚ ਕਿਉਂ ਬੋਲਦੀ?
ਨਾ ਮੈਂ ਤਾਂ
ਵੀ ਬਿਮਾਰ ਹੈ।
ਮੈਂ ਦੱਸ ਤਾਂ ਲਿਆ ਕਿੰਨੀ ਵਾਰ ਸਾਰਿਆਂ ਨੂੰ ਵੀ ਉਹ ਢਿੱਲੀ ਆ।
ਹਾਂ ਵੀ ਟਾਈਫਾਇਡ।
ਮੈਂ ਸਾਰਿਆਂ ਨੂੰ ਪਹਿਲਾਂ ਵੀ ਕਈ ਵਾਰ ਵੀਡੀਓ 'ਚ ਦੱਸ ਚੁੱਕੀ ਆ ਵੀ ਬੀਬੀ ਢਿੱਲੀ ਆ, ਵੀ ਉਹ ਟਾਈਫਾਇਡ ਕਰਕੇ ਉਹ ਕੈਮਰੇ ਕਿਨੂੰ ਮੂੰਹ ਨਹੀਂ ਕਰਦੀ। ਅਸੀਂ ਸਮਝਾਈ ਵੀ ਹੈ ਵੀ ਕੈਮਰਾ ਮੂਹਰੇ ਹੁੰਦਾ, ਪਿੱਛੇ ਨਹੀਂ ਹੁੰਦਾ। ਵੀ ਚੱਲ ਪਿੱਛੇ ਵੀਡੀਓ ਮੂਹਰੇ ਬਣਦੀ ਦਿਖਦੀ ਆ, ਵੀ ਸਕਰੀਨ ਤਾਂ ਮੂਹਰੇ ਹੀ ਦਿਖਦੀ ਆ ਹਨਾ। ਵੀ ਤਾਂ ਕਰਕੇ ਬੀਬੀ ਬਿਮਾਰ ਕਰਕੇ, ਪਰ ਹਨਾ ਬਜ਼ੁਰਗ ਹੁਣ ਜਿਹੜੇ ਆਪਣੇ ਵਹਿਮ ਕਰਦੇ ਨੇ, ਦੇਖੋ ਉਹ ਤਾਂ ਕਰਦੇ ਹੀ ਹੁੰਦੇ ਨੇ, ਇਸ ਕਰਕੇ ਉਹ ਬੋਲਦੀ ਨਹੀਂ ਹੈਗੀ ਕਿਉਂਕਿ ਉਹ ਢਿੱਲੀ ਆ।
ਫਿਰ ਉਹ ਐ ਕਹਿੰਦੀ ਐ ਵੀ ਕੈਂ ਵੀ ਸੀਸਾ ਨੀ ਦੇਖਣਾ।
ਕਹਿੰਦੇ ਕਿਸੇ ਨੂੰ ਲੱਗਿਆ ਹੋਣਾ, ਗਲਤਫਹਿਮੀ ਹੋ ਗਈ ਹੋਣੀ ਵੀ ਬੀਬੀ ਤੁਹਾਡੇ ਨਾਲ ਨਹੀਂ ਬੋਲਦੀ, ਦੂਜੀ ਦੀਦੀ ਨਾਲ ਬੋਲਦੀ ਹੈ। ਮੈਂ ਕਿਹਾ ਚਲ ਮੈਂ ਪੁੱਛ ਲੂੰਗੀ ਅੱਜ ਬੀਬੀ ਨੂੰ, ਬੀਬੀ ਤੂੰ ਮੇਰੇ ਨਾਲ ਕਾਹਤੋਂ ਨਹੀਂ ਬੋਲਦੀ?
ਉਹ ਫਿਰ ਉਹ ਐ ਕਹਿੰਦੀ ਐ ਬੀਬੀ ਆਬੂ ਦੀ ਨਿਗਾਹ ਰੱਖੀ।
ਨਾ ਮੈਂ ਹਾਂ, ਬਸ ਐਂ ਬੋਲਦੇ ਹਾਂ ਮੈਂ
ਨਾ ਵੀ ਮੈਂ ਉਹਨਾਂ ਨੂੰ ਜਿਨ੍ਹਾਂ ਨੇ ਗਲਤ ਕਮੈਂਟ, ਗਲਤ ਫਹਿਮੀ ਹੋਈ ਜਿਨ੍ਹਾਂ ਨੂੰ, ਉਹਨਾਂ ਨੂੰ ਦੱਸ ਰਹੀ ਹਾਂ ਵੀ ਬੀਬੀ ਢਿੱਲੀ ਆ, ਇਸ ਲਈ ਨਹੀਂ ਬੋਲਦੀ। ਹੁਣ ਕਈ ਵਾਰ ਉਹਨੂੰ ਗੱਲ ਸੁਣ ਜਾਂਦੀ ਹੈ ਕਿਸੇ ਦੀ, ਕਈ ਵਾਰ ਉਹ ਸੁਣਦੀ ਨਹੀਂ, ਚੁੱਪ ਬੈਠੀ ਰਹਿੰਦੀ ਆ,
ਲੈ ਮੈਂ ਜਾ ਨਾ ਆਰਤੀ ਮੈਂ ਹਾਕਾ ਮਾਰ ਮਾਰ ਥੱਕ ਗਈ।
ਜਦ ਮੈਂ ਗੋਲੀਆਂ ਲੈਣ ਜਾਂਦੀ ਸੀ, ਮੇਰਾ ਬਲੱਡ ਵੱਧ ਰਿਹਾ ਤਾ।
ਮੈਂ ਇੰਨੇ ਹਾਕਾ ਮਾਰੇ ਬੀਬੀ ਬੀਬੀ ਮਾਂ ਜੇ ਤੇਰਾ ਅੱਬੀ ਦਾ ਉਹ ਆਇਆ ਵੀ ਕਹਿੰਦੀ ਕਾਕੂ ਪਾ ਦੂਗਾ ਜਿਹੜਾ ਪਏ ਨੇ ਵੀ ਹਰਾ
ਕਿਉਂਕਿ ਕਈ ਦਿਨ ਹੋ ਗਏ ਬੀਬੀ ਢਿੱਲੀ ਚੱਲ ਰਹੀ ਆ ਹੁਣ, ਇਸ ਕਰਕੇ ਉਹ ਘੱਟ ਬੋਲਦੀ ਆ।
ਮੈਂ ਬਲੱਡ ਦੀ ਗੋਲੀ
ਹੁਣ ਕੋਈ ਵੀ ਕਮੈਂਟ ਨਾ ਕਰਕੇ ਕਿਉਂ ਵੀ ਬੀਬੀ ਕਿਉਂ ਨਹੀਂ ਬੋਲਦੀ, ਬੀਬੀ ਮੂੰਹ, ਹਾਂ ਇੱਕ ਗੱਲ ਪਰ ਸਕਦਾ ਬੀਬੀ ਮੂੰਹ ਕਾਹਤੇ ਲੁਕਾਉਂਦੀ ਆ, ਮੂੰਹ ਵੀ ਇਸੇ ਕਰਕੇ ਲੁਕਾਉਂਦੀ ਆ ਮੈਨੂੰ ਟਾਈਫਾਇਡ ਹੋਇਆ।
ਮੈਂ ਉਲਝ ਕੇ ਲਿਆ ਤੀ ਇਹ ਜਿੱਤ ਦੇ ਵਿਆਹ ਦਾ ਹੈ ਮਹੀਨਾ। ਦੂਰੀ ਵਾਰੀ ਥੌਲੇ
ਸੱਟ ਤਾਂ ਤੂੰ ਹੁਣ ਵੀ ਨਹੀਂ ਲੱਗਦੀ ਹੁੰਦੀ।
ਹੂੰ।
ਸੈੱਟ ਤਾਂ ਹੈਗੀ ਐ, ਕੁਛ ਊਂ ਵੀ ਢਿੱਲਾ ਮੂੰਹ ਕਰ ਲੈਂਦੀ ਆ ਇਹ। ਆ ਹੁਣ ਠੀਕ ਤੀ, ਚੰਗੀ ਭਲੀ ਤੀ।
ਨਾ ਜਦ ਇਹ ਤੁਰਦੀ ਆ, ਇਹ ਤੁਰਦੀ ਨੂੰ ਸਾਹ ਚੜ ਜਾਂਦਾ, ਫਿਰ ਉਹ ਪੰਦਰਾਂ ਵੀਹ ਮਿੰਟ ਨੂੰ ਉਹ ਨਹੀਂ ਹੁੰਦਾ, ਸਾਹ ਨਹੀਂ ਆਉਂਦਾ।
ਸਾਹ ਤਾਂ ਫਿਰ ਹੁਣ ਸ਼ਿਕਾਇਤ ਆ ਸਾਹ ਦੀ। ਤੇ ਪਰਸੋਂ ਪੂੜੇ ਖਾ ਲਏ।
ਅੱਜ ਮਿੱਸੀਆਂ ਰੋਟੀਆਂ ਖਾ ਗਈ।
ਨਹੀਂ, ਪੂੜੇ ਖਾ ਲਏ।
ਆ ਕਰੀ ਕਰੀ ਮੜੀ ਰੋਕੀ ਰੋਕੀ।
ਮਿਲ ਗਿਆ
ਆ ਗਿਆ।
ਇੱਕ ਘੀਆ ਮਿਲ ਗਿਆ ਹੈ। ਕੋਫਤੇ ਬਣ ਜਾਣਗੇ ਕੱਲ ਨੂੰ। ਲੋ ਜੀ, ਇੱਕ ਝਾੜ ਜੇ ਜੋ ਇੱਕ ਘੀਆ ਮਿਲ ਗਿਆ। ਦੇਖੋ ਕਿੰਨਾ ਝਾੜ ਹੋਇਆ ਪਿਆ ਏ, ਪਰ ਘੀਆ ਇੱਕੇ ਮਿਲਿਆ ਏ। ਹੈਂ?
ਕੱਲ ਕੋਫਤੇ ਬਣ ਜਾਣਗੇ।
ਹਾਂ, ਨੂੰ ਰਸਤਾ ਬੰਦ ਹੋ ਗਿਆ। ਬੀਬੀ ਉਹ ਬੈਠੀ ਹੈ ਸਾਹਮਣੇ, ਅੱਜ ਹਵਾ ਚੱਲ ਰਹੀ ਹੈ ਤਾਂ ਕਰਕੇ ਬੀਬੀ ਬਾਹਰ ਬੈਠੀ ਹੈ। ਹੈਂ? ਕਿੱਥੇ? ਨੀਚੇ
ਪਾਣੀ ਕਹਿੰਦੀ, ਪਾਣੀ ਦੇ।
ਆਓ ਲੱਗ ਰਿਹਾ ਇਹ ਆ, ਦੇਖੋ ਦਿਖ ਰਿਹਾ, ਆ ਦਿਖ ਰਿਹਾ। ਬੇਲ ਐਨ ਉੱਪਰ ਤੱਕ ਚੜ ਗਈ, ਪਰ ਸਬਜ਼ੀ ਪਤਾ ਨਹੀਂ ਕਿਉਂ ਨਹੀਂ ਲੱਗ ਰਹੀ ਹੈ। ਨਾ ਕੱਢ ਲੀਆਂ ਬੜੀਆਂ। ਇੱਧਰ ਤੜਕਾ ਲੱਗ ਰਿਹਾ ਏ ਤੇ ਬੜੀਆਂ ਇੱਧਰ ਭੁੰਨ ਕੇ ਮੈਂ ਕੱਢ ਲੀਆਂ।
ਜਦੋਂ ਨਾ ਮੈਂ ਤਿਰਪੜੀ ਗਈ ਤੀ, ਮੈਂ ਯੂਵੀ ਵਾਸਤੇ ਆਹ ਲੈ ਕੇ ਆਈ ਤੀ ਰਸ ਮਲਾਈ। ਮੈਂ ਯੂਵੀ ਨੂੰ ਦੱਸਿਆ ਨਹੀਂ ਹੈਗਾ, ਫਰਿੱਜ 'ਚ ਲਾਤੀ ਤੀ, ਕਿਉਂਕਿ ਉਹ ਆਉਣ ਸਾਰ ਫਿਰ ਉਹਨੂੰ ਟਿਊਸ਼ਨ ਜਾਣਾ ਪੈ ਗਿਆ ਤਾਂ ਮੈਂ ਕਿਹਾ ਚੱਲ ਜਦ ਟਿਊਸ਼ਨ 'ਤੇ ਆਊਗਾ ਫਿਰ ਦਊਂਗੀ। ਹੁਣ ਮੈਂ ਇਹ ਖੋਲ੍ਹਦਾ ਆਲੇ ਦੁਆਲੇ ਤੇ ਐਨ ਚੇਪੀਆਂ ਲਾ ਕੇ। ਮੈਂ ਬਸ ਦੋ ਪੀਸ ਲੈ ਕੇ ਆਈ ਤੀ, ਕਿਉਂਕਿ ਅਸੀਂ ਤਾਂ ਫਿਰ ਖਾ ਅਸੀਂ ਤਾਂ ਇੱਥੇ ਖਾ ਕੇ ਨਹੀਂ ਆਏ ਹੈਗੇ, ਕੁਛ ਹੋਰ ਖਾਇਆ ਏ, ਤੇ ਫਿਰ ਉਹਦੇ ਵਾਸਤੇ ਮੈਂ ਰਸਮਲਾਈ ਲਿਆਈ ਤੀ। ਹਲੋ ਜੀ, ਰਸਮਲਾਈ ਮੇਰਾ ਜੀ ਕਰ ਰਿਹਾ ਮੈਂ ਖਾ ਲਾਂ। ਰਸਮਲਾਈ ਨਾ ਮੈਨੂੰ ਬਹੁਤ ਸਵਾਦ ਲੱਗਦੀ ਹੈ। ਤੇ ਇੱਕ ਪੀਸ ਮੈਂ ਯੂਵੀ ਨੂੰ ਦਿੰਦੀ ਹੈ, ਤੇ ਪਹਿਲਾਂ ਇੱਕ ਪੀਸ ਮੈਂ ਹੀ ਖਾ ਕੇ, ਨਾ ਸੌਰੀ, ਛੋਟਾ ਜਿਹਾ ਚਮਚਾ ਮੈਂ ਹੀ ਖਾ ਕੇ ਦੇਖ ਲੈਂਦੀ ਹਾਂ, ਕਿਉਂਕਿ ਮੈਨੂੰ ਬਹੁਤ ਸਵਾਦ ਲੱਗਦੀ ਆ, ਬਹੁਤ ਜ਼ਿਆਦਾ।
ਹਾਏ ਹਾਏ, ਜਮਾਂ ਹੀ ਐਂ ਲੱਗ ਰਿਹਾ ਜਿਵੇਂ ਉਹ ਜਿਹੜੀ ਕੁਲਫੀ ਨਹੀਂ ਹੁੰਦੀ ਖੋਏ ਦੀ ਬਾਹਰ ਮਿਲਦੀ ਹੁੰਦੀ ਆ, ਭੈਣੀ ਵਾਲਿਆਂ ਦੀ ਕੁਲਫੀ, ਉਹ ਵਾਲੀ ਵੀ ਲੱਗ ਰਹੀ ਹੈ ਜਮਾਂ ਹੀ।
ਆ ਕੀ ਆ?
ਤੇਰੇ ਵਾਸਤੇ ਚੀਜ਼ੀ ਲਿਆਈ ਤੀ ਜਦ ਮੈਂ ਉੱਥੇ ਗਈ ਤੀ ਤਿਰਪੜੀ ਚ।
ਆ ਵੈਸੇ ਹੈ ਕੀ?
ਖਾ ਕੇ ਦੇਖ, ਖਾ ਕੇ ਤੂੰ ਦੱਸ ਬਈ ਕਿਆ ਹੈ। ਯੂਵੀ ਨੇ ਸ਼ਾਇਦ ਆਹ ਪਹਿਲੀ ਵਾਰ ਖਾਣ ਲੱਗਿਆ, ਯੂਵੀ ਨੇ ਪਹਿਲਾਂ ਕਦੇ ਨਹੀਂ ਖਾਈ ਹੈਗੀ, ਕਿਉਂਕਿ ਯੂਵੀ ਨਾ ਬਾਹਰ ਜਾ ਕੇ ਕੁਝ ਹੋਰ ਇਹ ਲੱਭ ਲੱਭ ਖਾਂਦਾ ਹੈ, ਇਹੀ ਜਿਹੀ ਚੀਜ਼ਾਂ ਤਾਂ ਖਾਂਦਾ ਨਹੀਂ ਹੈਗਾ।
ਹੈ।
ਇਹਨੂੰ ਕੁਝ ਹੋਰ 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 ਦਈ ਜਾਓ। ਦੱਸ ਕੀ ਹੈ? ਦੱਸ ਦੱਸ ਦੱਸ।
ਹਮ ਪਤਾ ਨਹੀਂ ਲੱਗ ਰਿਹਾ।
ਰਸਮਲਾਈ।
ਅੱਛਾ।
ਰਸਮਲਾਈ ਪਹਿਲੀ ਵਾਰ ਖਾਈ ਹੈ ਨਾ ਤੈਂ, ਤਾਂ ਹੀ ਮੈਂ ਕਿਹਾ ਪੁੱਛੂੰਗੀ ਉਹਨੂੰ ਵੀ ਕਿਆ ਹੈ ਰਸਮਲਾਈ।
ਹਮ।
ਲਓ ਜੀ, ਅਸੀਂ ਚੱਲੇ ਹੁਣ ਗੁਰਦੁਆਰਾ ਸ਼ ਸਾਹਿਬ ਤੇ ਹੁਣ ਸ਼ਾਮ ਦਾ ਅਸੀਂ ਪ- ਸਾਰਾ ਕੰਮ ਕਾਰ ਅਸੀਂ ਦੋਹਾਂ ਸੱਸ ਨੂੰਹਾਂ ਨੇ ਨਿਬੇੜ ਲਿਆ, ਮਤਲਬ ਰੋਟੀ ਪਾਣੀ ਦਾ ਸਾਰਾ ਕੰਮ ਹੋ ਗਿਆ ਸਾਡਾ। ਤੇ ਉੱਧਰ ਦੇਖੋ ਸੂਰਜ ਵੀ ਛਿਪਣ ਵਾਲਾ ਤੇ ਦਿਨ ਦਾ ਕਿੰਨਾ ਸੋਹਣਾ ਲੱਗ ਰਿਹਾ। ਅੱਜ ਨਾ ਇੱਥੇ ਠੰਡੀ ਠੰਡੀ ਹਵਾ ਲੱਗ ਰਹੀ ਸੀਗੀ ਵਿਹੜੇ 'ਚ, ਜੀ ਕਰਦਾ ਤਾਂ ਵੀ ਇੱਥੇ ਬੈਠੇ ਰਹੀਏ, ਪਰ ਕੀ ਕਰੀਏ ਹੁਣ ਜਿਹੜੀ ਰੋਜ਼ ਦੀ ਰੂਟੀਨ ਬਣੀ ਹੋਈ ਹੈ ਸਾਡੀ ਹੈ ਨਾ, ਵੀ ਅਸੀਂ ਗੁਰਦੁਆਰਾ ਸਾਹਿਬ ਜਾਏ ਬਿਨਾਂ ਨਹੀਂ ਰਹਿ ਸਕਦੇ। ਤੇ ਉੱਧਰ ਯੂਵੀ ਨੂੰ ਕੱਦੀ ਹਾਕਾ ਮਾਰ ਰਹੀ ਤੇ ਉਹਦੀ ਦਾਦੀ ਮੰਮਾ ਵੀ ਆ ਜਾ ਛੇਤੀ, ਵੀ ਛੇਤੀ ਜਾਏ ਆਈਏ, ਵੀ ਫਿਰ ਹਨੇਰਾ ਹੋ ਜਾਂਦਾ ਹੈ, ਅਰਦਾਸ ਹੋ ਜਾਂਦੀ ਹੈ, ਫਿਰ ਹਨੇਰਾ ਹੋ ਜਾਂਦਾ ਏ, ਘਰੇ ਆ ਕੇ ਵੀ ਫਿਰ ਚੱਲ ਮਾੜੇ ਮੋਟੇ ਹੁਣ ਜਿਹੜੇ ਕੰਮ ਹੁੰਦੇ ਆ ਉਹ ਕਰਨੇ ਹੁੰਦੇ ਆ, ਤੇ ਵੀ ਚੱਲ ਜਾਏ ਆਈਏ। ਤੇ ਜਾਣ ਵੇਲੇ ਪਿੱਛੇ ਦੇ ਸਾਨੂੰ ਬੀਬੀ ਕਹਿੰਦੀ ਆ ਵੀ ਜਲਦੀ ਆ ਜਿਓ, ਮੈਂ ਆਪਣਾ ਮੂੰਹ ਦਿਖਾ ਕੇ ਆਉਣਾ ਹੈ, ਕਿਉਂਕਿ ਉਹਦੇ ਮੂੰਹ 'ਚ ਨਾ ਵੱਡਾ ਸਾਰਾ ਛਾਲਾ ਹੋ ਗਿਆ ਸੀਗਾ।
ਬੀਬੀ ਉਹ ਬੈਠੀ ਆ, ਟੀਕਦੀ ਹੋਣੀ
ਕਹਿੰਦੀ ਮੈਂ ਜਲਦੀ ਆ ਜਿਓ, ਦਿਖਾ ਕੇ।
ਆਇਆ ਨੀ ਪਾਣਾ ਹੈ ਤੇ ਪਹਿਲਾਂ ਦਾ ਗਿਆ ਵਾ।
ਹੈ ਹਜੇ ਤੱਕ ਨਹੀਂ ਆਇਆ।
ਮੈਂ ਅੰਦਰ ਬੈਠ ਕੇ ਗਿਆ ਗਿਆ ਵਾ। ਲੈ ਭੋਗ ਲੈ ਲੈ।
ਯੂਵੀ ਵੀ ਉੱਥੇ ਹੀ ਬੈਠ ਗਿਆ, ਕਹਿੰਦਾ ਮੈਂ ਅਰਦਾਸ ਹੋਏ ਤੇ ਬਾਅਦ ਆਉਂਗਾ।
ਲੈ ਤੂੰ ਲੈ ਲੈ ਹੋਰ।
ਨਾ ਮੈਂ ਤਾਂ ਸਾਰਾ ਯੂਵੀ ਨੂੰ ਦੇ ਦਿੰਦੀ ਹੁੰਦੀ ਆ, ਹੁਣ ਯੂਵੀ ਅਰਦਾਸ ਹੋਏ ਤੇ ਆਉਂਗਾ ਕਹਿੰਦਾ ਮੈਂ। ਮੈਂ ਕਿਹਾ ਚੱਲ ਆ ਜੀ, ਤਾਂ ਕਰਕੇ।
ਉਹ ਫੇਰ ਆਊਗਾ।
ਲੋ ਜੀ, ਆਪਣਾ ਸਾਰਾ ਕੰਮ ਕਾਰ ਨਿਬੜ ਗਿਆ ਤੇ ਰਾਤ ਦੇ ਨੌ ਦਾ ਟਾਈਮ ਹੋ ਗਿਆ ਤੇ ਮੈਂ ਸਾਰੇ ਇੱਧਰ ਭਾਂਡੇ ਭੁੰਡੇ ਮਾਂਜਤੇ, ਭਾਂਡੇ ਮਾਂਜ ਕੇ ਆਪਣਾ ਬਿਸਤਰੇ ਵਿਛਾ ਕੇ ਫਿਰ ਹੁਣ ਵਿਹਲੀ ਹੋਈ ਆ ਤੇ ਗਰਮੀ ਨਾਲ ਦੇਖੋ ਭਿੱਜੀ ਪਈ ਆ। ਤੇ ਇੱਥੇ ਮੈਂ ਵੀਡੀਓ the and ਕਰਨਾ ਸੀਗਾ, ਉਹ ਮੇਰੇ ਹੁਣ ਯਾਦ ਆਇਆ ਮੈਂ ਵੀ ਮੈਂ ਵੀਡੀਓ the we and ਕਰਨਾ ਹੈ ਨਾ। ਤੇ ਐਂਡ ਕਰਨ ਤੋਂ ਪਹਿਲਾਂ ਹਾਂ ਮੈਂ ਤੇ ਕੱਪੜੇ ਦਿਖਾਏ ਸੀਗੇ, ਭੇਜੇ ਸੀਗੇ ਛੋਟੀ ਭੈਣ ਨੂੰ, ਤੇ ਹੁਣ ਉਹਦਾ ਫੋਨ ਆਇਆ ਹੈ ਕਿ ਮੈਂ ਦੋ ਚੇਂਜ ਕਰਨੇ ਆ, ਇੱਕ ਮੈਂ ਰੱਖ ਲਿਆ ਜਿਹੜਾ ਮੇਰੇ ਪਾਇਆ ਦੇਖਿਆ ਸੀਗਾ ਉਹਦੇ ਨਾਲ ਦਾ ਉਹਨੇ ਰੱਖ ਲਿਆ, ਤੇ ਦੋ ਕਹਿੰਦੀ ਮੈਨੂੰ ਨਹੀਂ ਪਤਾ ਬਦਲ ਕੇ ਆਓ। ਮੈਂ ਕਿਹਾ ਠੀਕ ਹੈ ਵੀ ਹੁਣ ਬਦਲ ਕੇ ਤਾਂ ਆਉਣੇ ਆ ਹੈ ਨਾ ਫਿਰ, ਕਿਉਂਕਿ ਸੇਮ ਸੇਮ ਉਹ ਕਹਿੰਦੀ ਵੀ ਸੇਮ ਸਾਰੀਆਂ ਫਰਾਕਾਂ ਹੋ ਗਈਆਂ, ਕੋਈ ਮੈਂ ਸ਼ਰਟ ਲੈ ਵੀ ਵੀ ਅੱਡ ਅੱਡ ਜਿਹੇ ਟਾਈਪ ਦੇ ਲੈਣੇ ਆ, ਵੀ ਇੱਕੋ ਤਰ੍ਹਾਂ ਦੇ ਫਰਾਕ ਸੂਟ ਜੇ ਨਹੀਂ ਲੈਣੇ। ਮੈਂ ਕਿਹਾ ਚੱਲ ਕੋਈ ਨਾ ਕੱਲ੍ਹ ਨੂੰ ਬਦਲ ਆਵਾਂਗੇ। ਫਿਰ ਹੁਣ ਦੇਖਦੇ ਹਾਂ ਕੱਲ੍ਹ ਨੂੰ ਫਿਰ ਜਾਵਾਂਗੇ, ਬਦਲ ਕੇ ਆਵਾਂਗੇ ਹੈ ਨਾ। ਹੁਣ ਫਿਰ ਵੀਡੀਓ 'ਚ ਮੈਂ ਉਹ ਦਿਖਾਏ ਸੀਗੇ, ਬਣਾਈ ਸੀਗੀ ਵੀਡੀਓ, ਕੋਈ ਗੱਲ ਨਹੀਂ ਥੋੜ੍ਹਾ ਜਿਹਾ ਬਾਅਦ 'ਚ ਨੈਕਸਟ ਵੀਡੀਓ 'ਚ ਤੁਹਾਨੂੰ ਜਿਹੜੇ ਚੇਂਜ ਕਰਕੇ ਲੈ ਕੇ ਆਵਾਂਗੇ, ਉਹ ਵੀ ਤੁਹਾਨੂੰ ਨੈਕਸਟ ਵੀਡੀਓ 'ਚ ਥੋੜ੍ਹੀ ਜਿਹੀ ਕਲਿੱਪ ਬਣਾ ਲਾਂਗੇ ਉਹਨਾਂ ਦੀ, ਕਿਹੜੇ ਕਿਹੜੇ ਲੈ ਕੇ ਆਏ ਉਹ ਵੀ ਦਿਖਾ ਦਾਂਗੇ। ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ, ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹਨਾ। ਕਮੈਂਟ ਬਹੁਤ ਘੱਟ ਗਏ, ਕਮੈਂਟ ਜ਼ਰੂਰ ਕਰਿਆ ਕਰੋ ਪਿਆਰ ਭਰੇ ਭਰੇ। ਤੇ ਹੁਣ ਮਿਲਾਂਗੇ ਅਗਲੇ ਵਲੌਗ 'ਚ।